ਚਾਹ ਪਕੌੜਾ ਜੀ, ਚਾਹ ਪਕੌੜਾ। ਆਜੋ ਪਿਆਰੀ ਸੰਗਤ ਜੀ, ਚਾਹ ਗਰਮਾ ਗਰਮ ਚਾਹ ਜੀ।
ਆਜੋ ਬਾਈ, ਚੂਰਨ ਵਾਲੇ ਗਰਮ ਗਰਮ ਪਕੌੜੇ।
ਆਜੋ ਜੀ, ਚਾਹ ਪਕੌੜਾ। ਸਮੂਹ ਨਗਰ ਨਿਵਾਸੀ ਪਿੰਡ ਮੰਡੇਰ ਸੰਤ ਬਾਬਾ ਰਾਮ ਸਿੰਘ ਜੀ ਦੀ ਬਰਸੀ ਦੇ ਸੰਬੰਧ ਦੇ ਵਿੱਚ ਆ ਸੰਗਤਾਂ ਵੱਲੋਂ ਹਰ ਸਾਲ ਮਨਾਇਆ ਜਾਂਦਾ ਜੀ ਤੇ ਅੱਜ
ਆ ਪਾ ਬਾਈ।
ਗਿਆਰਾਂ ਜਨਵਰੀ। ਲੈ ਬਾਈ
ਫੜਾ ਚਾਹ ਆ, ਕੱਪ ਲੈ ਬਈ।
ਚਾਹ ਚੱਕ, ਜਿੰਨੀ ਕਹੇ ਉਨੀ ਪਾਵਾਂਗੇ। ਬਸ। ਚਾਹ ਨਾਲ ਪਕੌੜਾ ਜੀ, ਚਾਹ ਨਾਲ ਪਕੌੜਾ। ਆਜੋ ਪਿਆਰੀ ਸੰਗਤ ਜੀ, ਆਜੋ ਜੀ। ਠੰਡੂ ਚਾਹ, ਹਾਂ ਚਾਹ ਨਾਲ ਪਕੌੜਾ ਜੀ, ਗਰਮਾ ਗਰਮ ਚਾਹ ਨਾਲ ਪਕੌੜਾ। ਚਾਹ ਕਿੱਥੇ? ਚਾਹ ਪੀ ਲੈਣਾ।
ਓਏ ਚਾਹ ਪਾ ਦੋ ਚਾਹ।
ਚਾਹ ਪਾਓ ਬਾਈ। ਠੰਡੂ ਪਾਈ ਚਾਹ। ਚਾਹ ਨਾਲ ਪਕੌੜਾ ਜੀ, ਚਾਹ ਨਾਲ ਪਕੌੜਾ। ਸੜਕ ਤੇ ਸਾਈਡ ਵਾਲੀ ਧਰਮਸ਼ਾਲਾ ਦੇ ਕੋਲ ਆ ਚਾਹ ਨਾਲ ਪਕੌੜਾ। ਠੰਡੂ ਚਾਹ ਨਾਲ ਪਕੌੜਾ।
ਆ ਬਾਈ ਨਹੀਂ ਜਾ ਉਧਰ।
ਆਹ ਪਾ ਲਈ ਚੂਰਨ ਤੂੰ।
ਮੈਂ ਚੂਰ ਨਹੀਂ ਪਾਉਂਦਾ ਹਜੇ।
ਹਾਂ, ਉਹ ਠੰਡੂ ਨੂੰ ਚੂਰਨ ਪਾ ਕੇ ਦੇਈਂ ਪਕੌੜਾ।
ਆ ਬੱਚਾ ਮੂਵੀ ਜੀ ਬਣਾਈ ਗਿਆ ਹੋਏ।
ਬਣਾਈ ਤਾਂ ਜਾਂਦਾ, ਕਹਿੰਦਾ ਬਹੁਤ ਚੱਲ ਰਿਹਾ ਕੰਮ ਅੱਜ।
ਚੂਰਨ ਵਾਲਾ ਅੱਜ ਤਾਂ ਬੱਲੂ ਨੇ ਵੀ ਸੇਵਾ ਲਾਤੀ ਬਈ ਸੜਕ ਤੇ ਸਿਆਵਣ ਵਾਲਾ। ਚਾਹ ਪਕੌੜਾ ਜੀ, ਚਾਹ ਪਕੌੜਾ। ਆਜੋ ਸੰਗਤ ਜੀ, ਚਾਹ ਪਕੌੜਾ। ਆ ਜਾ ਬਾਈ ਚਾਹ। ਆਜੋ ਪਿਆਰੀ ਸੰਗਤ ਜੀ, ਗਰਮ ਗਰਮ ਪਕੌੜਾ। ਚੱਕ ਕੱਪ, ਚੱਕ ਚੱਕ ਤਾਂ ਪਾ ਹਾਏ ਫਰਕ ਰੱਖਿਆ ਕਰ। ਬਸ ਪਕੌੜੇ ਤਾਂ ਹੋਰ ਬਹੁਤ ਵਰਤਾਈ ਜਾਣਗੇ, ਚਾਹ ਫੜਾ ਦਿਆ ਕਰ ਤੂੰ। ਆ ਜਾਓ ਜੀ, ਆ ਜਾਓ ਜੀ, ਚਾਹ ਫੜਾ ਬਾਈ।
ਲੈ ਮੈਨੂੰ ਫੜਾ ਚਾਹ ਆ ਜਮਾ ਗੱਡੀ ਚੋਂ।
ਹੂੰ ਚਾਹ ਜੀ।
ਪਰੇ ਕਰੋ ਬਾਈ, ਉਰੇ ਧਰ ਦਿਆ ਕਰੋ, ਨਹੀਂ ਭਰ ਭਰ ਕੇ ਉੱਪਰ ਧਰ ਦਿਆ ਕਰੋ।
ਮਹਲਾ ਹੈ ਜਿੰਨੀ ਮਰਜੀ, ਉਹ ਉੱਪਰ ਤਾਂ ਠੰਡੀ ਹੋ ਜਾਂਦੀ ਹੈ।
ਉਹ ਐ ਨਹੀਂ,
ਲੈ ਬੰਦ ਕਰੀ, ਬੰਦ ਬੰਦ ਬੰਦ।
ਉਹ ਐ ਕੁਛ ਨਹੀਂ ਹੁੰਦਾ, ਮਾੜੀ ਮੋਟੀ ਪੀ ਲੈਂਦਾ ਨਾਲੇ।
ਗਰਮਾ ਗਰਮ ਗਰਮਾ ਗਰਮ ਚਾਹ ਜੀ।
ਉੱਤੇ ਧਰ ਦਿਆ ਕਰ।
ਆਹਾ ਐ ਨਾ ਕਰ, ਛਿੜਕੇ ਨਾ ਮਾਰ। ਆ ਜਾਓ ਜੀ, ਚਾਹ ਪਕੌੜਾ ਜੀ।
ਉਹ ਪਿੱਛੇ ਗੱਡੀ ਆ।
ਮਾੜਾ ਜਿਹਾ ਦੂਰ ਹੋ ਕੇ ਬਾਈ, ਦੂਰ ਹੋ ਕੇ ਸਾਧਨ। ਚਾਹ ਪਕੌੜਾ ਜੀ।
ਓਏ ਰੁਕ ਲੈ।
ਫੜਾ ਵੀ ਚਾਹ।
ਹੋਰ ਲਿਆ।
ਹੈ ਚਾਹ ਫੁੱਲ ਹੈ ਜੀ। ਹੋਰ ਹੈਗੀ ਆ ਗਰਮ ਜੀ?
ਭਈਆ ਤਾਂ ਅੱਧੀ ਕਿੰਨੀ ਪਈ ਆ ਯਾਰ,
ਵਾਧੂ ਪਈ ਆ, ਵਾਧੂ। ਆਇਓ ਜੀ, ਆਇਓ ਜੀ।
ਅੱਧੀ ਕਿੰਨੀ ਪਈ ਜਾਂਦਾ ਸੀ।
ਵਾਧੂ ਪਈ ਆ, ਵਾਧੂ ਪਈ ਆ। ਲਓ ਜੀ, ਲਓ।
ਛੱਡ ਦੇ, ਛੱਡ ਦੇ। ਉਹਦਾ ਚਾਹ ਫੜਾ ਕੇ।
ਆਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਜੋ ਕਿ ਆਪਣੇ ਬਾਬਾ ਰਾਮ ਸਿੰਘ ਜੀ ਦੀ ਬਰਸੀ ਮਨਾਈ ਜਾਂਦੀ ਹੈ ਆਪਣੇ ਪਿੰਡ ਮੰਡੇਰ ਵਿਖੇ। ਵੱਖ-ਵੱਖ ਪਿੰਡ ਮੰਡੇਰ ਦੀਆਂ ਸੰਗਤਾਂ ਨੇ ਜੋ ਕਿ ਨਗਰ ਕੀਰਤਨ ਆਪਣੇ ਆਰੰਭ ਹੋਣਾ ਹੈ ਤੇ ਉਹਨਾਂ ਦੀ ਸੇਵਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੰਗਰ ਲਗਾਏ ਜਾਣਗੇ ਅਤੇ ਆਪਣੇ ਇਹ ਸ਼ੈੱਡ ਵਾਲੀ ਧਰਮਸ਼ਾਲਾ ਦੇ ਵਿੱਚ ਇਹ ਨੌਜਵਾਨ ਦੇ ਵਿਹੜੇ ਵੱਲੋਂ ਇਹ ਇੱਥੇ ਲੰਗਰ ਲਗਾਇਆ ਜਾਊਗਾ, ਜਿਸ ਦੀ ਪਹਿਲਾਂ ਸਾਫ਼ ਸਫਾਈ ਚੱਲ ਰਹੀ ਹੈ। ਜਿੰਨਾ ਹੀ ਸਾਥੀ ਵੀਰਾਂ ਨੇ ਇਹਨਾਂ ਨੇ ਪਹਿਲਾਂ ਬਹੁਤ ਹੀ ਤਰੀਕੇ ਨਾਲ ਸਾਫ਼ ਸਫਾਈ ਕਰਕੇ ਫਿਰ ਇਹ ਤੇ ਪਾਣੀ ਮਾਰ ਕੇ ਇਹਨੂੰ ਸਾਫ਼ ਸਫਾਈ ਕਰਨਗੇ ਤੇ ਕਰ ਵੀ ਰਹੇ ਨੇ। ਤੇ ਆਜੋ ਤੁਹਾਨੂੰ ਮਿਲਾਉਂਦੇ ਇਹਨਾਂ ਨਾਲ। ਹਾਂ ਵੀ ਪਿਆਰਿਓ, ਕਿਵੇਂ ਹੋ? ਠੀਕ ਹੋ? ਕਾਹਦਾ ਲੰਗਰ ਲਗਾਓਗੇ ਫਿਰ? ਬ੍ਰੈਡ ਪਕੌੜਾ? ਠੀਕ ਹੈ ਜੀ। ਲੈ ਵੀ ਸਾਥੀ ਪਿਆਰਿਓ, ਸਟਾਰ ਹੈ ਮੁੰਡਾ ਜਿਹੜਾ ਪਿੱਠ ਕਰੀ ਖੜਿਆ ਸਾਡੇ ਪਿੰਡ ਮੰਡੇਰ ਦਾ, ਤੇ ਸੰਗਤਾਂ ਵੱਲੋਂ ਬ੍ਰੈਡ ਪਕੌੜੇ ਦਾ ਲੰਗਰ ਇਹ ਧਰਮਸ਼ਾਲਾ ਦੇ ਵਿੱਚ ਲਗਾਇਆ ਜਾਊਗਾ। ਬਣੇ ਰਹੋ ਵੀਡੀਓ ਤੇ ਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦੇ ਰਿਹਾ ਕਰੋ ਜੀ। ਮਿਰਚਾਂ ਮਿਰਚਾਂ ਪੀਸਦੇ ਆ ਵੀ ਮਿਰਚਾਂ। ਲੈ ਵੀ ਪਿਆਰੀ ਸੰਗਤ ਜੀ, ਗੋਭੀ ਦੀ ਹੋ ਗਈ ਤਿਆਰੀ।
ਹੈ ਬਈ ਹੋਰ ਬਤੜ ਕੀ ਆਣ ਸਾਰੇ ਹੈ।
ਇਸੇ ਦੀ ਪਕੌੜੇ ਬਣ ਜਾਣਗੇ, ਪਕੌੜੇ ਬਣ ਜਾਣਗੇ ਇਸੇ ਦੇ।
ਹਾਂ ਹਾਂ ਹਾਂ
ਭਿਉਣ ਦੀ ਤਾਂ ਨੀ ਲੋੜ, ਭਿਉਣ ਦੀ ਤਾਂ ਨੀ ਲੋੜ।
ਹੈ ਨਾ ਤੂੰ ਆ ਤੜਕੀ ਬਾਈ ਇਹਨਾਂ ਨੂੰ ਗੋਭੀ ਨੂੰ ਤੜਕੀ ਤੋਂ ਆ ਨੂੰ ਤੈਨੂੰ ਪਾ ਕੇ ਪਰਾਂਠੇ ਫੇਰ ਦੇਖਾਂ ਇਹਦਾ ਟੇਸਟੀ।
ਅੱਛਾ, ਠੀਕ। ਸਵੇਰੇ
ਹਾਂ, ਐ ਥੋੜੀ ਪਾਵਾਂਗੇ ਬਾਈ, ਕੁਛ ਹੀ ਜਾਏਗੀ।
ਇਹ ਮੋਟਾ ਚੱਲ ਰਿਹਾ ਕੰਮ। ਪਾਲਕਾ,
ਪਾਲਕ ਦਾ ਯਾਰ ਉੱਥੇ ਡਾਫੜੇ ਵਾਲਿਆਂ ਦੇ ਖੜੇ ਆ, ਪਾਣ ਦਾ ਡੱਫ ਡਾਫੜੇ ਵਾਲਿਆਂ ਦੇ।
ਆਲੂ ਪਾਲਕਾ।
ਆਲੂ ਪਾਲਕਾ।
ਲੈ ਵੀ ਇਹ ਆਲੂ ਨੇ, ਤੜਕੇ ਬਣਾਵਾਂਗੇ ਪਕੌੜੇ ਨਗਰ ਕੀਰਤਨ ਦੇ ਵਿੱਚ।
ਸੇਵਾਦਾਰ ਵੀਰ ਸੇਵਾ ਕਰਨ ਲੱਗ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਆਪਣਾ Jaggi Motovlog YouTube channel ਅਤੇ ਆਪਣੇ ਨਾਲ ਨੇ ਮਨੀ ਹਲਵਾਈ ਮੰਡੇਰ ਤੋਂ, ਜਿੱਥੇ ਸਾਰੀ ਸੰਗਤ ਆਪਣੇ ਨਾਲ ਪਹੁੰਚੀ ਹੋਈ ਹੈ। ਇਹਨਾਂ ਸੰਗਤਾਂ ਵੱਲੋਂ ਬਾਬਾ ਰਾਮ ਸਿੰਘ ਜੀ ਦੀ ਬਰਸੀ ਦੇ ਸੰਬੰਧ ਵਿੱਚ ਜੋ ਕਿ ਅੱਜ ਨਗਰ ਕੀਰਤਨ ਆਰੰਭ ਹੈ ਜੀ, ਤੇ ਉਹਨਾਂ ਵੱਲੋਂ ਲੰਗਰ ਲਗਾਇਆ ਗਿਆ ਹੈ, ਜਿਸ ਦੇ ਵਿੱਚ ਢਾਈ ਕੁਇੰਟਲ ਗਾਜਰਾਂ ਦਾ ਕੱਦੂਕਸ ਕਰਕੇ ਜੀ ਤੇ ਦਸ ਦਸ ਕਿਲੋ ਕਾਜੂ ਬਦਾਮ ਨੇ ਜੀ ਤੇ ਦਸ ਕਿਲੋ ਹੀ ਦੇਸੀ ਘਿਓ
ਡੂਢ ਕੁਆਂਟਲ ਦੁੱਧ।
ਤੇ ਡੂਢ ਕੁਇੰਟਲ ਦੁੱਧ ਦਾ ਖੋਆ ਮਾਰ ਕੇ ਗਜਰੇਲਾ ਤਿਆਰ ਕੀਤਾ ਗਿਆ ਸੰਗਤ ਵਾਸਤੇ, ਜੋ ਕਿ ਸੰਗਤਾਂ ਨੂੰ ਛਕਾਇਆ ਜਾਊਗਾ। ਇਹਨਾਂ ਸਾਥੀ ਵੀਰਾਂ ਵੱਲੋਂ ਰਲ ਮਿਲ ਕੇ ਸਮੂਹ ਨਗਰ ਮੰਡੇਰ ਦੀ ਸੰਗਤ ਅਤੇ ਆਪਣੇ ਨਾਲ ਸਾਰੇ ਤੁਸੀਂ ਦੇਖ ਰਹੇ ਹੋ ਜੋ ਕਿ ਜੰਟਾ ਸਿੰਘ ਫੌਜੀ, ਰਣਜੀਤ ਸਿੰਘ ਜੀ ਅਤੇ ਇਹਨਾਂ ਵੱਲੋਂ ਇਹ ਸੰਗਤਾਂ ਵਾਸਤੇ ਸਮਾਨ ਤਿਆਰ ਕੀਤਾ ਜਾ ਰਿਹਾ ਤੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਜੋ ਕਿ ਆਪਣੇ ਅੱਜ ਨਗਰ ਕੀਰਤਨ ਬਾਬਾ ਰਾਮ ਸਿੰਘ ਜੀ ਦੀ ਬਰਸੀ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਆਰੰਭ ਨੇ ਜੀ, ਜਿਸ ਤੋਂ ਪਹਿਲਾਂ ਆਪਣੇ ਇੱਧਰ ਜੀਤ ਸਿੰਘ ਜੀ, ਉਹਨਾਂ ਦੇ ਸਾਥੀ ਸਾਰੇ ਸਮੂਹ ਨਗਰ ਨਿਵਾਸੀ ਅਤੇ ਜੰਟਾ ਸਿੰਘ ਫੌਜੀ ਤੇ ਮਨੀ ਸਿੰਘ ਜੀ ਹਲਵਾਈ ਤਿਆਰ ਕਰ ਰਹੇ ਨੇ। ਨਾਲ ਦੀ ਨਾਲ ਇਹਨਾਂ ਨੇ ਚਾਹ ਵੀ ਤਿਆਰ ਕਰੀ ਹੋਈ ਹੈ, ਜੋ ਵੀ ਸੰਗਤ ਉਰੇ ਸੇਵਾ ਕਰਨ ਆਉਂਦੀ ਹੈ ਨਾਲ ਦੀ ਨਾਲ ਚਾਹ ਪਾਣੀ ਚੱਲ ਰਿਹਾ ਜੀ। ਤੇ ਰਣਜੀਤ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਵੱਲੋਂ ਇਹ ਲੰਗਰ ਤਿਆਰ ਕੀਤਾ ਜਾ ਰਿਹਾ ਜੀ। ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਆਪਣੇ ਮਨੀ ਹਲਵਾਈ ਜੀ ਅਤੇ ਆਪਣੇ ਸਾਥੀ ਪਿਆਰੇ ਸੇਵਾਦਾਰ ਵੀਰ ਵੱਖ-ਵੱਖ ਤਰੀਕੇ ਨਾਲ ਅੱਡੇ ਤੇ ਵੀ ਸੇਵਾ ਨਿਭਾ ਰਹੇ ਤੇ ਉਰੇ ਸਮਾਨ ਬਣਾਇਆ ਜਾ ਰਿਹਾ, ਜਿਸ ਦੇ ਵਿੱਚ ਇਹ ਡੇਢ ਕੁਇੰਟਲ ਖੋਏ ਦਾ ਦੁੱਧ ਦਾ ਖੋਆ ਮਾਰਿਆ ਗਿਆ, ਖੋਆ ਤਿਆਰ ਹੈ। ਇਹਦੇ ਵਿੱਚ ਉਦੋਂ ਬਾਅਦ ਸਮਾਨ ਪਾ ਕੇ ਦੇਸੀ ਘਿਓ ਪਾ ਕੇ ਇਹਨੂੰ ਸੰਗਤਾਂ ਵਾਸਤੇ ਇਹਨਾਂ ਸੇਵਾਦਾਰ ਵੀਰਾਂ ਵੱਲੋਂ ਤਿਆਰ ਕੀਤਾ ਗਿਆ। ਇਹ ਵਿਹੜੇ ਵੱਲੋਂ ਰਲ ਕੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਜੋ ਕਿ ਵੱਡੇ ਕੜਾਹੇ ਦੇ ਵਿੱਚ ਘੱਟੋ ਘੱਟ ਹਜ਼ਾਰ ਪੰਦਰਾਂ ਸੌ ਸੰਗਤ ਪਹੁੰਚਣੀ ਅੱਜ ਨਗਰ ਕੀਰਤਨ ਦੇ ਵਿੱਚ, ਜਿਨ੍ਹਾਂ ਨੂੰ ਕੱਲੇ ਕੱਲੇ ਨੂੰ ਸੇਵਾਦਾਰ ਵੀਰਾਂ ਵੱਲੋਂ ਵਾਹਿਗੁਰੂ ਦੀ ਕਿਰਪਾ ਨਾਲ ਬਾਬਾ ਰਾਮ ਸਿੰਘ ਜੀ ਦੀ ਬਰਸੀ ਦੇ ਸੰਬੰਧ ਦੇ ਵਿੱਚ ਅੱਜ ਇਹ ਸੇਵਾ ਪ੍ਰਵਾਨ ਹੋਈ ਹੈ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇਹ ਗਾਜਰ ਪਾਕ ਪਰਾਂਤਾਂ ਭਰੀਆਂ ਪਈਆਂ ਨੇ, ਇਹ ਬਦਾਮ ਤੁਸੀਂ ਦੇਖ ਰਹੇ ਹੋ, ਜੋ ਕਿ ਇਹ ਚੀਰੇ ਵੀ ਪਏ ਨੇ ਤੇ ਚੀਰਨੇ ਬਾਕੀ ਪਏ ਨੇ। ਦਸ ਦਸ ਕਿਲੋ ਮਾਲ, ਬਹੁਤ ਹੀ ਤਕੜਾ ਲੰਗਰ ਲਗਾਇਆ ਜਾਊਗਾ ਵਾਹਿਗੁਰੂ ਦੀ ਕਿਰਪਾ ਨਾਲ। ਸਾਰੇ ਸੇਵਾਦਾਰ ਵੀਰ ਮੌਕੇ ਤੇ ਪਹੁੰਚ ਰਹੇ ਨੇ ਤੇ ਵੱਖ-ਵੱਖ ਜਗ੍ਹਾ ਤੇ ਸੇਵਾ ਵੀ ਨਿਭਾ ਰਹੇ ਨੇ। ਤੇ ਜਦੋਂ ਨਗਰ ਕੀਰਤਨ ਆਪਣੇ ਅੱਡੇ ਤੇ ਪਹੁੰਚੂਗਾ ਤਾਂ ਇਹ ਸੇਵਾਦਾਰ ਵੀਰਾਂ ਵੱਲੋਂ ਸੰਗਤਾਂ ਨੂੰ ਬੜੇ ਹੀ ਆਰਾਮ ਦੇ ਨਾਲ ਛਕਾਇਆ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹ ਸਾਥੀ ਵੀਰਾਂ ਵੱਲੋਂ ਨਾਲ ਦੀ ਨਾਲ ਮਾਂਜ ਮਜਾਈਆ, ਕਿਸੇ ਵੀ ਚੀਜ਼ ਦੀ ਕੋਈ ਕਮੀ ਪੇਸ਼ੀ ਨਾ ਆਵੇ, ਨਾਲ ਦੀ ਨਾਲ ਸੇਵਾ ਨਿਭਾਈ ਜਾ ਰਹੀ ਹੈ ਜੀ। ਵਾਹਿਗੁਰੂ ਜੀ। ਅੱਡੇ ਤੇ ਜਿੱਥੇ ਇਹ ਛਕਾਇਆ ਜਾਵੇਗਾ ਜੀ, ਤੇ ਨਾਲ ਦੀ ਨਾਲ ਸੇਵਾਦਾਰ ਵੀਰ ਰੋੜੇ ਰੱਪੇ, ਹਰ ਇੱਕ ਪ੍ਰਕਾਰ ਦੀ ਸਫਾਈ ਪਿੰਡ ਸਮੂਹ ਨਗਰ ਦੇ ਵਿੱਚ ਇਹ ਅੱਡੇ ਤੇ ਹੈ। ਵੱਖ-ਵੱਖ ਜਗ੍ਹਾ ਤੇ ਸਫਾਈਆਂ ਹੋ ਰਹੀਆਂ ਨੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਕਿਵੇਂ ਬਾਈ, ਠੀਕ ਹੈ? ਸੇਵਾ ਕਰਾਉਣ ਆ ਗਿਆ। ਚੱਕ ਦੋ ਚੱਕ ਦੋ ਫੱਟੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਚੱਲ ਰਿਹਾ ਪਕੌੜਿਆਂ ਦਾ ਲੰਗਰ, ਹੋ ਰਹੇ ਨੇ ਗਰਮ ਗਰਮ ਪਕੌੜੇ ਤਿਆਰ। ਆਜੋ ਛਕਾਂਗੇ ਤੇ ਛਕਾਵਾਂਗੇ ਗੋਭੀ ਵਾਲੇ ਤੇ ਆਲੂ ਵਾਲੇ ਗਰਮ ਗਰਮ ਪਕੌੜੇ। ਸੇਵਾਦਾਰ ਵੀਰ ਜੋ ਕਿ ਸ਼ੈੱਡ ਵਾਲੀ ਧਰਮਸ਼ਾਲਾ ਦੇ ਵਿੱਚ ਪ੍ਰੋਗਰਾਮ ਕੀਤਾ ਜਾ ਰਿਹਾ, ਸ਼ੈੱਡ ਵਾਲੀ ਧਰਮਸ਼ਾਲਾ ਤੇ ਆਪਣੇ ਹਲਵਾਈ ਸਾਹਿਬਾਨ ਵੀਰ ਗਰਮ ਗਰਮ ਪਕੌੜੇ ਲਾ ਰਹੇ ਨੇ। ਤੇ ਇੱਧਰ ਤੁਹਾਨੂੰ ਸੇਵਾਦਾਰ ਦਿਖਾਉਣੇ ਆ ਜੋ ਕਿ ਸੇਵਾ ਨਿਭਾ ਰਹੇ ਨੇ ਜੀ। ਆਜੋ ਪਿਆਰੀ ਸੰਗਤ ਜੀ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਪਾਲਕ ਧੋ ਕੇ ਤਿਆਰ ਕੀਤਾ ਜਾ ਰਿਹਾ। ਇੱਧਰ ਆਲੂ ਚੀਰ ਕੇ ਛੋਟੇ ਛੋਟੇ ਇਹਨਾਂ ਦੀ ਕਾਟਿੰਗ ਕਰਕੇ ਤਿਆਰ ਕੀਤੀ ਜਾ ਰਹੀ ਹੈ। ਤੇ ਇੱਧਰ ਚੱਲ ਰਹੀਆਂ ਨੇ ਭੱਠੀਆਂ, ਗਰਮ ਗਰਮ ਪਕੌੜਾ ਤਿਆਰ ਹੋ ਰਿਹਾ। ਤੇ ਇੱਧਰ ਨਾਲ ਦੀ ਨਾਲ ਹੀ ਆਲੂ ਤੇ ਪਾਲਕ ਨੂੰ ਰਲਾਇਆ ਜਾ ਰਿਹਾ। ਕਿਉਂ ਬਾਈ?
ਸਤਿ ਸ਼੍ਰੀ ਅਕਾਲ ਜੀ ਸ਼ਰਮਾ ਜੀ।
ਤੇ ਇੱਧਰ ਆਪਣੇ ਮਿਸਤਰੀ ਜੀ ਵੀ ਪਹੁੰਚ ਗਏ, ਸੋਨੂ ਮਿਸਤਰੀ ਜੀ। ਤੇ ਆ ਜਾਓ ਗਰਮ ਪਕੌੜਾ ਇੱਧਰ ਜਿਹੜੇ ਸੇਵਾਦਾਰ ਵੀਰ ਪਹੁੰਚੇ ਨੇ, ਵਾਹਿਗੁਰੂ ਦੀ ਕਿਰਪਾ ਨਾਲ ਲਵਾ ਕੇ ਭੋਗ। ਤੇ ਇਹ ਪਹਿਲਾਂ ਸੇਵਾਦਾਰ ਵੀਰਾਂ ਨੂੰ ਛਕਾਇਆ ਹੈ। ਤੇ ਇੱਧਰ ਘਿਓ ਦਾ ਟੀਨ ਨਾਲ ਦੀ ਨਾਲ ਪੱਟ ਕੇ ਭੱਠੀਆਂ ਦੇ ਵਿੱਚ ਆਏ ਕਰ, ਉਹਦੇ ਨਾਲ ਵੱਢ ਲੈ।
ਸੇਵਾਦਾਰ ਵੀਰ ਵੱਲੋਂ ਘਿਓ ਦੇ ਟੀਨ ਖੋਲੇ ਜਾ ਰਹੇ ਨੇ ਬਈ ਕੜਾਹੀਆਂ ਦੇ ਵਿੱਚ ਨਾਲ ਦੀ ਨਾਲ ਪਕੌੜੇ ਲਾਉਣ ਵਾਸਤੇ। ਆਪਣੇ
ਕੱਲੇ ਪਕੌੜੇ ਦਿਖਾਈ ਜਦੋਂ ਬਾਸ ਵੀ ਦੇ ਦੇ।
ਹਰਨੇਕ ਮੰਡੇਰ ਜੀ
ਓਏ, ਇਹ ਕੱਲੇ ਪਕੌੜੇ ਦਿਖਾਈ ਜਦੋਂ ਬਾਸ ਵੀ ਦੇ ਦੇ, ਬਹੁਤ ਬਹੁਤ ਕਮਾਈ ਆਉਂਦੀ ਹੈ ਤੈਨੂੰ।
ਨਾ ਯਾਰ, ਪੰਜ ਸੌ ਰੁਪਏ ਤੁਸੀਂ ਮੈਨੂੰ ਤਾਂ ਕੀ ਦੇਣਾ ਸੀ, ਤੁਹਾਡੀ ਵੀਡੀਓ ਚਾੜੂੰਗਾ ਮੈਂ ਯਾਰ।
ਵੀਡੀਓ ਪੰਜ ਸੌ ਲੈ ਕੇ ਮੈਥੋਂ ਪੰਜ ਸੌ।
ਤੇ ਤੁਸੀਂ ਦੇਖ ਰਹੇ ਹੋ, ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ, ਜਿੱਥੇ ਵੱਖ-ਵੱਖ ਜਗ੍ਹਾ ਤੇ ਸੇਵਾਦਾਰ ਵੀਰ ਸੇਵਾ ਨਿਭਾ ਰਹੇ ਨੇ। ਹੋਰ ਜੀ ਵਾਹਿਗੁਰੂ ਜੀ, ਠੀਕ ਹੈ? ਚਾਹ ਦੀ ਤਿਆਰੀ ਚੱਲ ਰਹੀ ਹੈ? ਚਾਹ ਦੀ ਚੱਲ ਰਹੀ ਹੈ ਤੇਰੀ?
ਚਾਹ ਚਾਹ ਤੇ ਪਕੌੜਿਆਂ ਦੀ ਜੀ।
ਅੱਛਾ, ਚਾਹ ਤੇ ਪਕੌੜਾ।
ਕੀਰਤਨ ਗੁਰੂ ਘਰ ਵਾਸਤੇ।
ਅੱਛਾ, ਬਾਬਾ ਰਾਮ ਸਿੰਘ ਜੀ ਦੀ ਬਰਸੀ ਦੇ ਸੰਬੰਧ ਵਿੱਚ।
ਬਰਸੀ ਹੈ ਜੀ।
ਹਾਂ, ਆਹ ਨਗਰ ਕੀਰਤਨ ਵਾਸਤੇ।
ਹਾਂਜੀ ਹਾਂ।
ਠੀਕ ਹੈ ਜੀ। ਤੇ ਨਾਲ ਦੀ ਨਾਲ ਗਰਮ ਪਾਣੀ ਵੀ ਹੋ ਰਿਹਾ ਜੀ। ਜੀਤ ਬਾਈ ਇਹਨੂੰ ਢੱਕਣ ਨੂੰ ਧੋ ਕੇ ਨਾਲ ਦੀ ਨਾਲ ਢੱਕਣਗੇ ਵੀ ਕੋਈ ਭੂੰਡ ਭਮੱਕੜ ਨਾ ਆਹੋ ਜੇ। ਇੱਧਰ ਸੋਮਟ ਵੀ ਪਹੁੰਚ ਗਿਆ ਬਾਈ, ਮੂੰਹ ਤੇ ਰਮਾਲੇ ਮਾਰ ਕੇ। ਹਾਂ, ਤੇ ਜਗਦੀਸ਼ ਰਾਏ ਜੀ, ਭੀਮ ਰਾਓ ਜੀ, ਵੱਖ ਵੱਖ ਸਾਥੀ ਵੀਰ ਸਮੂਹ ਸੇਵਾਦਾਰ ਵੀਰ ਪਹੁੰਚੇ ਹੋਏ ਨੇ ਜੀ। ਨਾਲ ਦੀ ਨਾਲ ਚਾਹ ਦਾ ਲੰਗਰ ਤਿਆਰ ਕੀਤੀ ਜਾ ਰਹੀ ਹੈ, ਗਰਮ ਗਰਮ ਚਾਹ। ਤੇ ਸੇਵਾਦਾਰ ਵੀਰ ਆਪਣੀ ਸੰਗਤ ਆਲੂ ਦੀ ਚੀਰ ਚਰਾਈ ਕਰ ਰਹੀ ਹੈ ਜੀ। ਸਾਥੀ ਵੀਰ ਜੀ।
ਬਣ ਕੇ ਦੋ ਤਾਂ ਯਾਰ ਉਹ ਤਾਂ ਦੋ ਹੋਰ ਕੀ ਹੈ?
ਚੱਲ ਬਿੰਦਰਾ, ਪਰ ਬਾਲਟੀ ਯਾਰ। ਚੱਲ ਮੈਂ ਚੱਲਦਾ ਯਾਰ, ਬਾਜੀ ਮੈਂ ਲਿਆਉਣਾ ਭਰਾ ਕੇ ਉੱਥੋਂ। ਖਾਣ ਦੀ ਗੱਲ ਹੈ ਯਾਰ, ਆਪਾਂ ਸੰਗਤ ਹੈ ਪਕੌੜੇ ਲੈ ਜਾਣੇ ਆ। ਬਾਜੀ ਵਾਹ, ਸੰਗਤ ਵਾਸਤੇ ਬਣਾਇਆ ਹੈ।
ਮੰਗਾਇਆ।
ਪਰਸ ਦੀ ਮੰਡੇਰ ਜੀ, ਇੱਥੇ ਆਪਣੇ ਸੇਵਾਦਾਰ ਵੀਰ ਆ, ਛੋਟੇ ਛੋਟੇ ਬੱਚੇ। ਉਹ ਹੋਰ ਵੀ ਮੁੰਡਿਓ, ਠੀਕ ਹੋ ਸੰਗਤੇ?
ਹਾਂ ਹਾਂ, ਵਧੀਆ ਜਮਾ।
ਹੋਰ ਜੀ?
ਠੀਕ ਹੈ ਜੀ, ਵਧੀਆ।
ਠੀਕ ਠਾਕ ਹੈ, ਚੜ੍ਹਦੀ ਕਲਾ ਹੈ। ਸੰਗਤ ਨੂੰ ਉਹ ਕਰ ਦਿਓ ਚੰਗਾ, ਨੇਰੀਆਂ ਠਾ ਦਿਓ, ਸੁਕਾਉਣ ਕਣੀ ਰਹੇ ਨਾ ਕੋਈ।
ਬਸ ਝਾੜੂ ਲਾਉਣੇ ਉੱਥੇ ਅਸੀਂ ਹੁਣ ਫਿਰ ਉੱਥੇ ਬਿਠਾਵਾਂਗੇ।
ਠੀਕ ਹੈ। ਉਹ ਬਾਈ ਇਹ ਬਾਬਾ ਰਾਮ ਸਿੰਘ ਜੀ ਦੀ ਬਰਸੀ ਦੇ ਸੰਬੰਧ ਵਿੱਚ ਜੋ ਕਿ ਅੱਜ ਨਗਰ ਕੀਰਤਨ ਆਰੰਭ ਹੋਣਾ ਹੈ, ਇਹ ਬਾਈ ਝਾੜੂ ਵਾਲੇ ਸੇਵਾਦਾਰ ਨੇ ਜਿਨ੍ਹਾਂ ਨੇ ਝਾੜੂ ਦੀ ਸੇਵਾ ਨਿਭਾਉਣੀ ਹੈ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਸੰਬੰਧ ਦੇ ਵਿੱਚ। ਮੂਹਰੇ ਮੂਹਰੇ ਨਗਰ ਕੀਰਤਨ ਚੱਲੇਗਾ ਜੀ ਤੇ ਮੂਹਰੇ ਝਾੜੂ ਦੀ ਸੇਵਾ ਨਿਭਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਹੈਲੋ।
ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਸ਼ੈੱਡ ਵਾਲੀ ਧਰਮਸ਼ਾਲਾ ਦੇ ਵਿੱਚ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਤੇ ਸੰਗਤਾਂ ਪਹੁੰਚ ਚੁੱਕੀਆਂ ਨੇ। ਚਾਹ ਪਕੌੜਿਆਂ ਦਾ ਲੰਗਰ ਤਿਆਰ ਹੈ ਜੀ। ਸੇਵਾਦਾਰ ਵੀਰ ਚਾਹ ਪਕੌੜੇ ਲਾਗੇ ਬਣਾਉਣ ਤੇ। ਚੱਕ ਦੋ ਚੱਕ ਦੋ ਫਟੇ। ਸੇਵਾਦਾਰ ਵੀਰਾਂ ਵੱਲੋਂ ਵੱਖ-ਵੱਖ ਜਗ੍ਹਾ ਤੇ ਸੇਵਾ ਨਿਭਾਈ ਜਾ ਰਹੀ ਹੈ। ਹੋਰ ਜੀ ਡਾਕਟਰ ਸਾਹਿਬ, ਤੇ ਸੰਗਤਾਂ ਪਹੁੰਚ ਗਈਆਂ ਜੀ ਸ਼ੈੱਡ ਵਾਲੀ ਧਰਮਸ਼ਾਲਾ ਦੇ ਵਿੱਚ। ਆਇਓ ਜੋ ਗੁਰੂ ਦੀਆਂ ਪਿਆਰਿਓ, ਗੁਰੂ ਦੀਆਂ ਫੌਜਾਂ। ਲੈ ਵੀ ਵੱਖ-ਵੱਖ ਸੇਵਾਦਾਰ ਵੀਰਾਂ ਵੱਲੋਂ ਗਲਾਸਾਂ ਦੀ, ਪਕੌੜਿਆਂ ਦੀ ਸੇਵਾ ਨਿਭਾਈ ਜਾ ਰਹੀ ਹੈ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਸੰਗਤਾਂ ਲਾਈਨਾਂ ਦੇ ਵਿੱਚ ਸੰਗਤਾਂ ਵੱਲੋਂ, ਸੇਵਾਦਾਰ ਵੀਰਾਂ ਵੱਲੋਂ ਬਣਾਏ ਹੋਏ ਪਕੌੜੇ ਲਾਈਨਾਂ ਦੇ ਵਿੱਚ ਬੜੇ ਵਾਹਿਗੁਰੂ ਦੇ ਕਿਰਪਾ ਦੇ ਨਾਲ ਆਰਾਮ ਨਾਲ ਛਕ ਰਹੀਆਂ ਨੇ ਤੇ ਸੇਵਾਦਾਰ ਵੱਖ-ਵੱਖ ਜਗ੍ਹਾ ਤੇ ਸੇਵਾ ਨਿਭਾ ਰਹੇ ਨੇ ਤੇ ਆਪਣੇ ਨੌਜਵਾਨ ਵੀਰ ਵੀ। ਓ ਮੀਤਿਆ, ਐਂ ਕਰੇਗਾ ਹੁਣ ਤੂੰ? ਐਂ ਕਰੇਗਾ ਤੂੰ?
ਬਲੌਗ ਬਣਾਉਣ ਲੱਗ ਰਿਹਾ, ਕੀ ਹਾਲ ਨੇ?
ਐਂ ਕਰੇਗਾ?
ਹੋਰ ਬਾਈ ਕਿੱਦਾਂ?
ਹੋਰ ਠੀਕ ਠਾਕ ਹੈ?
ਹਾਂ ਵਧੀਆ, ਤੂੰ ਸੁਣਾ?
ਕਦੋਂ ਆਇਆ ਤੂੰ? ਤੇਰਾ ਪਤਾ ਨਹੀਂ ਲੱਗਿਆ ਹੈਗਾ।
ਮੈਨੂੰ ਹਫ਼ਤਾ ਹੋ ਗਿਆ।
ਅੱਛਾ ਜੀ, ਐਂ ਕਿ ਲੁੱਕ ਗਿਆ ਤੇ ਤੂੰ ਆਇਆ ਹੋਇਆ?
ਹਾਂ। ਨਾ ਨਾ, ਤੈਨੂੰ ਪਤਾ ਹੈਗਾ ਅੱਗੇ ਹੀ ਕੰਮ ਧੰਦੇ ਰਿਸ਼ਤੇਦਾਰੀ ਦਾ।
ਹਾਂ, ਅੱਛਾ, ਹੋਰ ਠੀਕ ਠਾਕ ਹੈ?
ਹਾਂ, ਕੀ ਬਣਾਈ ਜਾਂਦਾ?
ਵਲੌਗ ਬਣਾ ਲਾ ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਆਪਾਂ ਆਪਣੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਸੰਤ ਬਾਬਾ ਰਾਮ ਸਿੰਘ ਜੀ ਦੀ ਸਾਲਾਨਾ ਬਰਸੀ ਮਨਾਈ ਜਾਂਦੀ ਹੈ। ਅੱਜ ਨਗਰ ਕੀਰਤਨ ਆਰੰਭ ਸੀ। ਵੀਡੀਓ ਨੂੰ ਜਰੂਰ ਐਂਡ ਤੱਕ ਜਰੂਰ ਦੇਖਿਓ ਤਾਂ ਕਿ ਆਪਾਂ ਤੁਹਾਨੂੰ ਅੱਜ ਦੇ ਨਗਰ ਕੀਰਤਨ ਦੀ ਸਾਰੀ ਵੀਡੀਓ ਐਂਡ ਤੱਕ ਦਿਖਾਵਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਦੇ ਰਹੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖਦੇ ਰਹੋ ਜੀ। ਆਪਣੇ ਨਾਲ ਭੀਮ ਸਿੰਘ ਨੇ, ਜਿੱਥੇ ਆਪਾਂ ਲੰਗਰ ਦੇ ਵਿੱਚ ਬੈਠੇ ਹਾਂ। ਅਗਲੀ ਵੀਡੀਓ ਦਿਖਾਵਾਂਗੇ ਜਲਦੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਲੰਗਰ ਦੇ ਵਿੱਚ ਆਪਣੇ ਸੇਵਾਦਾਰ ਨੌਜਵਾਨ ਵੀਰ ਸੇਵਾ ਕਰ ਰਹੇ ਨੇ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਲੰਗਰ ਦੇ ਵਿੱਚ ਵੱਖ-ਵੱਖ ਸੇਵਾਦਾਰ ਵੀਰ ਸੇਵਾ ਨਿਭਾ ਰਹੇ ਨੇ ਤੇ ਬਾਬਾ ਜੀ ਨਾਮ ਵੀ ਜਪ ਰਹੇ ਨੇ, ਮਾਲਾ ਫੇਰ ਰਹੇ ਨੇ, ਤੁਸੀਂ ਦੇਖ ਰਹੇ ਹੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੇਵਾਦਾਰ ਵੀਰ ਲੰਗਰ ਦੇ ਵਿੱਚ ਵੱਖ-ਵੱਖ ਸੇਵਾ ਨਿਭਾ ਰਹੇ ਨੇ, ਚਾਹ ਦੀ, ਪਕੌੜਿਆਂ ਦੀ, ਲੰਗਰ ਪ੍ਰਸਾਦਾ ਪਾਣੀ। ਇਹਨਾਂ ਦਾ ਕੀ ਹੈ? ਤੇਜਾ ਤੇਜਾ ਸਿੰਘ ਜੀ ਵਾਹਿਗੁਰੂ ਦਾ ਜਾਪ ਕਰ ਰਹੇ ਨੇ ਮਾਲਾ ਦੇ ਨਾਲ, ਦੇਖ ਰਹੇ ਹੋ। ਇੱਧਰ ਜਥੇਦਾਰ ਫਿਰਦਾ ਹੈ, ਇਹ ਵੀ ਸੇਵਾ ਨਿਭਾ ਰਹੇ ਨੇ। ਸਾਰੇ ਸੇਵਾਦਾਰ ਵੱਖ-ਵੱਖ ਜਗ੍ਹਾ ਤੇ।
ਉਹ ਐਂ ਦੱਬ ਜਾਣਗੇ ਮੋਦੀ ਵਰਗੇ ਜਿਹੜੇ ਪੈਸੇ ਲੱਭੇ ਮੈਂ ਇਹ ਜਿਹਾ ਟਰੈਕਟਰ ਲਿਆਉਣਾ ਦੇਖੇ ਨਹੀਂ ਮੋਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਹਰਤਾਲਮ ਸਿੰਘ ਜੋ ਕਿ ਲੰਗਰ ਦੇ ਵਿੱਚ ਸੇਵਾ ਨਿਭਾ ਰਹੇ ਨੇ, ਨਾਲ ਕਰਤਾਰ ਸਿੰਘ ਜੀ ਨੇ ਤੇ ਨਾਲ ਗੁਰਮੇਲ ਸਿੰਘ ਬਾਈ ਹਲਵਾਈ ਵੀ ਨੇ ਨਾਲ ਆ, ਗੁਰਮੇਲ ਸਿੰਘ ਮੰਡੇਰ ਜੀ, ਤਾਲਾ ਵੀਰ ਜੀ, ਹੈਂ ਗੁਰਦੀਪ ਜੀ, ਇੱਧਰ ਹਰਦੀਪ ਗਿੱਲ ਜੀ, ਇੱਧਰ ਰਣਜੀਤ ਖਾਲਸਾ ਜੀ, ਮਹਿੰਦਰ ਸਿੰਘ ਜੀ।
ਹਲਵਾਈ ਧਾਰਮ ਸਿੰਘ।
ਮਾਤਾ ਭੈਣਾਂ ਲੰਗਰ ਦੇ ਵਿੱਚ ਪ੍ਰਸਾਦਿਆਂ ਦੀ ਸੇਵਾ ਨਿਭਾ ਰਹੀਆਂ ਨੇ ਜੀ। ਤੁਸੀਂ ਦੇਖ ਰਹੇ ਹੋ ਜੋ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਮਾਤਾ ਭੈਣਾਂ ਬਦਲ ਬਦਲ ਕੇ ਪ੍ਰਸਾਦਿਆਂ ਦੀ ਸੇਵਾ ਨਿਭਾਉਂਦੀਆਂ ਨੇ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰਿਆਂ ਨੂੰ। ਸੰਤ ਬਾਬਾ ਰਾਮ ਸਿੰਘ ਜੀ ਦੀ ਬਰਸੀ। ਲੈ ਵੀ ਪਿਆਰੀ ਸੰਗਤ ਜੀ, ਦੇਖ ਰਹੇ ਹੋ ਜੋ ਕਿ ਲੰਗਰ ਦੇ ਵਿੱਚ ਦੇਗੇ ਉਬਾਲੇ ਜਾ ਰਹੇ ਨੇ ਜੀ, ਜਿਨ੍ਹਾਂ ਦੇ ਵਿੱਚ ਭੋਜਨ ਤਿਆਰ ਕੀਤਾ ਜਾ ਰਿਹਾ ਹੈ। ਲੰਗਰ ਵਾਸਤੇ ਸਬਜ਼ੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਤੁਸੀਂ ਦੇਖ ਰਹੇ ਹੋ ਦੋਈ ਸਾਈਡ। ਆਜੋ ਤੁਹਾਨੂੰ ਦਿਖਾਵਾਂਗੇ ਅੱਗੇ ਜੋ ਕਿ ਨਵੀਂ ਤਕਨੀਕ ਦੀ ਮਸ਼ੀਨ ਆ ਆਟਾ ਸਾਲਣ ਵਾਲੀ। ਆਜੋ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸੰਗਤ ਜੀ, ਜੋ ਕਿ ਆਪਣੇ ਸੇਵਾਦਾਰ ਵੀਰਾਂ ਵੱਲੋਂ ਤੇ ਗੁਰੂ ਦੀਆਂ ਫੌਜਾਂ ਵੱਲੋਂ ਸੇਵਾ ਲੰਗਰ ਦੇ ਵਿੱਚ ਨਿਭਾਈ ਜਾ ਰਹੀ ਹੈ ਤੇ ਰਸੋਈ ਘਰ ਦੇ ਵਿੱਚ, ਜਿੱਥੇ ਵਾਹਿਗੁਰੂ ਵੱਲੋਂ ਆਪਾਂ ਨੂੰ ਲੰਗਰ ਬਣਾਉਣ ਦੀ ਸੇਵਾ ਚੱਲ ਰਹੀ ਹੈ ਜੀ। ਲੈ ਪਿਆਰੀ ਸੰਗਤ ਜੀ, ਆਪਣੇ ਸੇਵਾਦਾਰ ਵੀਰ ਆ ਜੋ ਕਿ ਆਪਣੇ ਨਾਲ। ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਹੀ ਰਹੇ ਹੋ ਵੀ ਸੇਵਾ ਚੰਗੀ ਤਰ੍ਹਾਂ ਚੱਲ ਰਹੀ ਹੈ। ਇੱਧਰ ਆਟਾ ਗੁੰਨਿਆ ਜਾ ਰਿਹਾ, ਬਾਹਰ ਬੀਬੀਆਂ ਆਟਾ ਬਣਾ ਬਣਾ ਰਹੀਆਂ ਨੇ, ਰੋਟੀਆਂ ਬਣਾ ਰਹੀਆਂ ਨੇ ਤੇ ਮਾਰੋ ਮਾਰ ਕੰਮ ਹੈ ਵਾਹਿਗੁਰੂ ਦੇ ਲੰਗਰਾਂ ਦਾ। ਤੇ ਹੁਣ ਇੱਧਰ ਬਾਬਾ ਜੀ ਨੇ ਪੂਰੀ ਦੇਗ ਸ਼ੇਗ ਲੱਗੀ ਹੋਈ ਹੈ, ਪੂਰੇ ਘਿਓ ਨਾਲ, ਦੇਸੀ ਘਿਓ ਨਾਲ ਚੱਲਿਆ ਹੋਇਆ ਕੰਮ ਆਟੇ ਦਾ।